ਪੰਥਕ ਹੋਕਾ ਮੋਰਚਾ ਨੂੰ ਅੱਜ ਇੱਕ ਨਵਾਂ ਸਮਰਥਨ ਮਿਲਿਆ ਹੈ, ਜਿੱਥੇ ਕਿ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮੋਰਚਾ ਮੁਖੀ ਭਾਈ ਬਲਦੇਵ ਸਿੰਘ ਵਡਾਲਾ ਨਾਲ ਮੁਲਾਕਾਤ ਕੀਤੀ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਪਿਛਲੇ 5 ਸਾਲਾਂ ਤੋਂ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬੇਅਦਬੀ ਮਾਮਲੇ 'ਚ ਇਨਸਾਫ ਦੀ ਮੰਗ ਨੂੰ ਲੈ ਕੇ ਪੰਥਕ ਹੋਕਾ ਮੋਰਚਾ ਜੋ ਕਿ ਚੱਲ ਰਿਹਾ ਸੀ, ਤੇ ਉੱਥੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮੋਰਚੇ ਮੁਖੀ ਭਾਈ ਬਲਦੇਵ ਸਿੰਘ ਵਡਾਲਾ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਜਿੱਥੇ ਕਿ ਸਿੱਖ ਭਾਵਨਾਵਾਂ ਦਲ ਦੇ ਹੋਰ ਸਾਥੀਆਂ ਨਾਲ ਵੀ ਮਿਲ ਕੇ ਨਿਆਂ ਦੀ ਮੰਗ ਨੂੰ ਲੈ ਕੇ ਨਵਾਂ ਹੋਕਾ ਦਿੱਤਾ ਜਾਂਦਾ ਹੈ। ਉਧਰੋਂ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜਗਜੀਤ ਡੱਲੇਵਾਲ ਨੇ ਮੀਡੀਆ ਨੂੰ ਦੱਸਿਆ ਕਿ ਮੋਰਚਾ ਸਿਰਫ ਇੱਕ ਧਾਰਮਿਕ ਮਾਮਲਾ ਨਹੀਂ ਹੈ, ਸਗੋਂ ਸਮੂਹ ਸਿੱਖ ਕੌਮ ਦੀ ਆਸਥਾ ਨਾਲ ਜੁੜੀ ਇੱਕ ਗੰਭੀਰ ਮੁੱਦਾ ਵੀ ਹੈ। ਉਹਨਾਂ ਕਿਹਾ ਕਿ ਈਸ਼ਰ ਸਿੰਘ ਕਮਿਸ਼ਨ ਵੱਲੋਂ ਤਿਆਰ ਕੀਤੀ ਗਈ ਰਿਪੋਰਟ ਐਸਜੀਪੀਸੀ ਦੀ ਕਮੇਟੀ ਨੂੰ ਸੌਂਪੀ ਗਈ ਸੀ ਅਤੇ ਕਮਿਸ਼ਨ ਨੇ ਬੇਅਦਬੀ ਵਿੱਚ ਦੋਸ਼ੀ ਪਾਏ ਗਏ ਲੋਕਾਂ ਖਿਲਾਫ ਐਫਆਈਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਪਰ ਅਫਸੋਸ ਦੀ ਗੱਲ ਹੈ ਕਿ ਅੱਜ ਤੱਕ ਉਹ ਫੈਸਲੇ ਲਾਗੂ ਨਹੀਂ ਹੋ ਪਾਏ।
ਸਤਿਕਾਰਯੋਗ ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਆਪ ਸਭ ਦਾ ਅਸੀਂ ਅੱਜ ਦੇ ਇਸ ਮੋਰਚੇ ਤੋਂ ਸਾਂਝੇ ਹੋਕੇ ਵੱਲੋਂ ਤੇ ਨਾਲ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਸੁਨੇਹੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਲਗਾਤਾਰ ਕੰਮ ਕਰਦੇ ਆ ਰਹੇ ਹੋ ਤੇ ਕਰੋਗੇ। ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ।
ਥੋੜਾ ਉੱਚੀ ਜੀ।
ਦੋਸਤੋ, ਜਿਹੜਾ ਆਪਾਂ ਅੱਜ ਆਏ ਆ ਇੱਥੇ, ਵਡਾਲਾ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ, ਦੱਸੀ ਹੈ ਕਿ ਖਨੌਰੀ ਚੱਲਦੇ ਮੋਰਚੇ ਦੇ ਵਿੱਚ ਅਸੀਂ ਵੀ ਇਹ ਮਹਿਸੂਸ ਕਰਿਆ ਉਸ ਵੇਲੇ, ਕਿਉਂਕਿ ਕਈ ਵਾਰੀ ਮਨੁੱਖ ਦਾ ਧਿਆਨ ਆ, ਜਿਹੜੀ ਬਿਰਤੀ ਹੈ, ਖਿੰਡੀ ਪੁੰਡੀ ਬਿਰਤੀ ਹੈ, ਕਦੇ ਕਿਧਰੇ ਧਿਆਨ ਜਾਂਦਾ, ਕਦੇ ਕਿਧਰੇ ਧਿਆਨ ਜਾਂਦਾ, ਇਹਨਾਂ ਗੱਲਾਂ ਵੱਲ ਧਿਆਨ ਨਹੀਂ ਆਇਆ, ਸਾਡਾ ਵੀ ਨਹੀਂ ਆਇਆ। ਲੇਕਿਨ ਜਿਸ ਵੇਲੇ ਉੱਥੇ ਗੱਲਬਾਤ ਸਾਂਝੀ ਆਈ ਤੇ ਮਹਿਸੂਸ ਹੋਇਆ, ਆਤਮਾ ਨੇ ਆਵਾਜ਼ ਦਿੱਤੀ ਕਿ ਨਹੀਂ, ਇਹ ਤਾਂ ਆਪਾਂ ਗਲਤ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਸੀ ਉਸ ਵੇਲੇ ਹੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ। ਤੇ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਵਾਹਿਗੁਰੂ ਨੇ ਅਗਰ ਜ਼ਿੰਦਗੀ ਬਖਸ਼ੀ ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੈਂ ਧੰਨਵਾਦੀ ਹਾਂ ਵਡਾਲਾ ਸਾਹਿਬ ਦਾ, ਜਿਨ੍ਹਾਂ ਨੇ ਸ਼ਬਦਾਂ ਦੇ ਵਿੱਚ ਸਾਨੂੰ, ਜਿਹੜੇ ਅਸੀਂ ਇਸ ਕਾਬਲ ਨਹੀਂ ਆ, ਇੰਨੀ ਵਡਿਆਈ ਬਖਸ਼ੀ ਹੈ, ਇੰਨਾ ਮਾਣ ਦਿੱਤਾ ਹੈ। ਅਸੀਂ ਇਸ ਕਾਬਲ ਨਹੀਂ ਹਾਂ।
ਅਸੀਂ ਜਿਹੜਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਅਸੀਂ ਉਸ ਮੋਰਚੇ 'ਚ ਵੀ ਕਈ ਵਾਰ ਗਏ ਹਾਂ ਔਰ ਹਰ ਵਾਰ ਉਸ ਮੋਰਚੇ ਦੇ ਵਿੱਚ ਜਦੋਂ ਵੀ ਅਸੀਂ ਗਏ ਹਾਂ, ਅਸੀਂ ਇਹ ਗੱਲ ਰੱਖੀ ਹੈ ਕਿ ਜੋ ਉੱਥੋਂ ਦੀ ਕਮੇਟੀ ਹੈ, ਫੈਸਲਾ ਕਰਨ ਦੇ ਅਧਿਕਾਰ, ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਉਹਨੂੰ ਅੱਗੇ ਚਲਾਉਣ ਦੇ ਅਧਿਕਾਰ ਉਸ ਕਮੇਟੀ ਦੇ ਹੈ। ਅਸੀਂ ਕੇਵਲ ਸਪੋਰਟਰ ਦੇ ਤੌਰ ਤੇ ਸਪੋਰਟ ਕਰਦੇ ਹਾਂ। ਔਰ ਅੱਜ ਇੱਥੇ ਵੀ ਰਾਤ ਲਗਾਤਾਰ ਰਾਤ ਦੇ 2 ਵਜੇ ਤੱਕ ਮੀਟਿੰਗ ਚੱਲੀ ਐਸਕੇਐਮ ਨਾਨ ਪੋਲੀਟੀਕਲ ਦੀ ਸਮੁੱਚੀ ਲੀਡਰਸ਼ਿਪ ਦੀ, ਪੰਜਾਬ ਚੈਪਟਰ ਦੀ, ਜਿਹਦੇ ਚੋਂ ਸਭ ਤੋਂ ਪਹਿਲਾਂ ਇਹੀ ਹੈ ਕਿ ਵਡਾਲਾ ਸਾਹਿਬ 5 ਸਾਲ ਤੋਂ ਉਹਨਾਂ ਦੇ ਨਾਲ ਦੇ ਸਹਿਯੋਗੀ ਸਾਥੀ ਵਕੀਲ ਸਾਹਿਬ, ਜਿਨ੍ਹਾਂ ਦੀਆਂ ਗੱਲਾਂ ਉਹਨਾਂ ਨੇ ਦੱਸੀਆਂ ਤੁਹਾਡੇ ਸਾਹਮਣੇ, ਕਿੱਥੋਂ ਕਿੱਥੋਂ ਕਿਸ ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਮਿਲਿਆ, ਉਹ ਸਾਰੀਆਂ ਦੀ ਸਾਰੀ ਉਹ ਕਮੇਟੀ, ਸਾਰੀਆਂ ਦੀਆਂ ਸਾਰੀਆਂ ਉਹ ਸ਼ਖਸੀਅਤਾਂ ਇਸ ਮੋਰਚੇ ਨੂੰ ਕਿਵੇਂ ਚਲਾਉਣਾ ਹੈ, ਇਹਦਾ ਕੀ ਫੈਸਲਾ ਲੈਣਾ, ਇਹ ਇਹਨਾਂ ਦੇ ਹੱਥ 'ਚ ਹੈ। ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਬਣਨਾ, ਅਸੀਂ ਕੋਈ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰਨੀ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਰਾਤ ਵੀ ਮੀਟਿੰਗ ਹੋਈ, ਉਹਨਾਂ ਗੱਲਾਂ ਦੇ ਵਿੱਚੋਂ ਜਾਂ ਜਿਹੜਾ ਅਸੀਂ ਦਰਦ ਮਹਿਸੂਸ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਖੁਰਦ-ਬੁਰਦ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ, ਇੱਕ ਕਮਿਸ਼ਨ ਬਣ ਜਾਂਦਾ ਹੈ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ ਤੇ ਫਿਰ ਦੁਬਾਰਾ ਸ਼੍ਰੋਮਣੀ ਕਮੇਟੀ, ਉਸ ਵਕਤ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਾਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ, ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ। ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉੱਥੇ ਫੈਸਲਾ ਕੀ ਹੋਇਆ ਤੇ ਉਹ ਅੱਜ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ। ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ, ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਸਾਡਾ ਅਕੀਦਾ ਗੁਰੂ 'ਚ ਹੈ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ 'ਚ ਹੈ, ਸਾਡਾ ਇਸ਼ਟ ਹੈ। ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ, ਉਹ ਸਾਡਾ ਸਭ ਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ। ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ, ਪੜਚੋਲ ਸ਼ੁਰੂ ਹੋਈ। ਆ ਜਿਹੜੀ ਗੱਲ ਸਾਹਮਣੇ ਆਈ ਹੈ, ਮੈਂ ਤੁਹਾਡੇ ਕੈਮਰਿਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਣੇ ਕੈਮਰੇ 'ਚ ਕੈਦ ਕਰਿਓ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ। ਕਈ ਵਾਰੀ ਭਰਮ ਭੁਲੇਖੇ ਫੈਲਾਏ ਜਾਂਦੇ ਨੇ ਜੀ, ਇਹ ਤਾਂ ਐਂ ਕਰਦੇ ਆ, ਇਹ ਉਹ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ, ਉਸ ਕਮਿਸ਼ਨ ਨੇ ਆਹ ਰਿਪੋਰਟ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ, ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ, ਚੱਲੇਗਾ, ਚਲਾਵਾਂਗੇ ਆਪਾਂ, ਔਰ ਇਹ ਐਲਾਨ ਕਰ ਰਹੀ ਹੈ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਿਲਟੀ ਪਾਏ ਗਏ ਨੇ, ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ, ਕਈਆਂ ਨੂੰ ਸਸਪੈਂਡ ਕੀਤਾ, ਕਿਸੇ ਨੂੰ ਡਿਸਮਿਸ ਕੀਤਾ, ਔਰ ਕੁਝ ਦੇ ਬਾਰੇ 'ਚ ਕਿਹਾ ਕਿ FIR ਦਰਜ ਕਰਾਏਗੀ ਸ਼੍ਰੋਮਣੀ ਕਮੇਟੀ। ਉਸ ਸਮੇਂ ਦੇ ਜਨਰਲ ਸੈਕਟਰੀ ਧਾਮੀ ਸਾਹਿਬ, ਉਹਨਾਂ ਦੀ ਬਕਾਇਦਾ ਡਿਊਟੀ ਲੱਗੀ ਇਹਦੇ ਵਿੱਚ। ਇਹਨੂੰ ਤੁਸੀਂ ਸੁਣੋ ਇੱਕ ਵਾਰ, ਆਪਣੇ ਕੈਮਰੇ 'ਚ ਕੈਦ ਕਰਿਓ, ਪਬਲਿਕ ਤੱਕ ਜਾਵੇ। ਫਿਰ ਜਿਹੜੀ ਕੁਛ ਇਹਦੇ 'ਚ ਹੈ, ਬਸ ਅਸੀਂ ਉਹੀ ਮੰਗਦੇ ਹਾਂ ਕਿ ਕਿਰਪਾ ਕਰਕੇ ਉਹ ਇਹ ਜਿਹੜਾ ਫੈਸਲਾ ਲਿਆ ਗਿਆ, ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ? ਉਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ, ਉਹਨੂੰ ਇੰਪਲੀਮੈਂਟ ਕਰੋ। ਔਰ ਚਲਾਇਓ ਜੀ ਇਹਨੂੰ। ਇਹ ਗੱਲ ਤੁਹਾਡੇ ਤੱਕ ਪਹੁੰਚ ਗਈ, ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਸਾਡੀਆਂ ਸਿੱਖ ਸੰਗਤਾਂ ਤੱਕ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਲੈਣ ਵਾਲੀਆਂ ਸੰਗਤਾਂ ਤੱਕ ਇਹ ਗੱਲ ਪਹੁੰਚ ਜਾਣੀ ਹੈ। ਹੁਣ ਅਸੀਂ ਵੱਖਰੀ ਕੋਈ ਚੀਜ਼ ਨਹੀਂ ਮੰਗਦੇ। ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ। ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ। ਤਾਂ ਉਹਨਾਂ ਬੰਦਿਆਂ ਦੇ ਅੱਜ ਤੱਕ ਸ਼੍ਰੋਮਣੀ ਕਮੇਟੀ ਮੁਕੱਦਮਾ ਦਰਜ ਕਰਾਉਣ ਦੇ ਵਿੱਚ ਡਿਲੇ ਕਿਉਂ? ਅਸੀਂ ਫਿਰ ਦੁਬਾਰਾ ਇਹ ਕਲੀਅਰ ਕਰ ਦਈਏ ਕਿ ਸਪੋਰਟ ਉਨੀ ਦੇਰ ਤੱਕ ਕਰਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ, ਜਿੰਨਾ ਮਰਜ਼ੀ ਸਰਕਾਰ ਲੰਮਾ ਲਮਕਾ ਲੇ।
ਬੋਲੇ ਸੋ ਨਿਹਾਲ।
ਇਹ ਇਨਸਾਫ ਦੇਣਾ ਪੈਣਾ। ਅੱਜ ਰਾਤ ਭਰ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਅਸੀਂ ਵਿਚਾਰ ਚਰਚਾ ਕੀਤੀ, ਕਾਫੀ ਚਰਚਾ ਹੋਈ। ਕੱਲ ਜਦੋਂ ਅਸੀਂ ਇੱਥੇ ਆਏ ਹਾਂ, ਪ੍ਰਸ਼ਾਸਨ ਵੱਲੋਂ ਸਾਡੇ ਕੋਲ ਸਾਡੇ ਸਾਥੀਆਂ ਦੇ ਰਾਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਜੀ ਸ਼੍ਰੋਮਣੀ ਕਮੇਟੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਪ੍ਰਧਾਨ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ। ਅੱਜ ਵੀ ਮੇਰੇ ਨਾਲ ਉਹਨਾਂ ਨੇ, ਅਧਿਕਾਰੀਆਂ ਨੇ ਗੱਲ ਕੀਤੀ ਹੈ। ਅਸੀਂ ਕਦੇ ਗੱਲਬਾਤ ਤੋਂ ਨਾ ਭੱਜੇ ਆ ਤੇ ਨਾ ਭੱਜਾਂਗੇ।
ਲੇਕਿਨ ਇਹ ਗੱਲ ਕਲੀਅਰ ਕਰ ਦਈਏ ਕਿ ਮੁਕੱਦਮਾ ਦਰਜ ਹੋਣਾ ਹੈ। ਅਗਰ ਸ਼੍ਰੋਮਣੀ ਕਮੇਟੀ ਇਹ ਸੋਚਦੀ ਹੋਵੇ ਕਿ ਠੀਕ ਆ, ਆਪਾਂ ਮੁਕੱਦਮਾ ਦਰਜ ਕਰਵਾ ਕੇ ਆਪਦੇ ਗਲੋਂ ਫਾਹਾ ਲਾਹੋ ਤੇ ਮੁੜ ਕੇ ਫਿਰ ਜਿਵੇਂ ਹੋਊਗੀ ਨਿਬੇੜ ਲਾਂਗੇ, ਅਜਿਹਾ ਵਰਤਾਰਾ ਹੁਣ ਨਹੀਂ ਹੋਣ ਦਿੱਤਾ ਜਾਏਗਾ। ਸਾਡੇ ਜਿਹੜੇ ਸਾਥੀ ਲਗਾਤਾਰ, ਜਿਹੜੇ ਗੁਰਮੁਖ ਪਿਆਰੇ 5 ਸਾਲ ਤੋਂ ਇਹ ਲੜਾਈ ਲੜ ਰਹੇ ਨੇ, ਇਹ ਪਰਚਾ ਦਰਜ ਉਹਨਾਂ ਵੱਲੋਂ ਕੀਤਾ ਜਾਏਗਾ ਕਿ ਉਹਨਾਂ ਨੂੰ ਨਾਲ ਸ਼ਾਮਲ ਕਰਕੇ ਮੁਦਈਆਂ ਦੇ ਵਿੱਚ ਉਹ ਸ਼ਾਮਲ ਹੋਣਗੇ। ਇਹ ਅਸੀਂ ਕਲੀਅਰ ਕਰ ਦਿੰਦੇ ਹਾਂ ਪਹਿਲੇ ਅੱਜ ਦੀ ਪ੍ਰੈਸ ਕਾਨਫਰੰਸ ਤੋਂ, ਤਾਂ ਕਿ ਪ੍ਰਸ਼ਾਸਨ ਇਹ ਗੱਲ ਨੂੰ ਸਮਝ ਲੇ, ਕਿਸੇ ਭੁਲੇਖੇ 'ਚ ਨਾ ਰਹੇ। ਗੱਲ ਜਦੋਂ ਵੀ ਸਾਡੇ ਨਾਲ ਕਰਨੀ ਚਾਹੁਣਗੇ, ਅਸੀਂ ਗੱਲਬਾਤ ਤੋਂ ਕਦੇ ਕਿਨਾਰਾ ਨਹੀਂ ਕਰਦੇ। ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਸੀ, ਅਸੀਂ ਕਿਹਾ ਸੀਗਾ ਕਿ 15 ਦਿਨ ਦਾ ਸਮਾਂ ਦਿੰਦੇ ਹਾਂ ਸਰਕਾਰ ਨੂੰ ਤੇ ਉਸ ਤੋਂ ਬਾਅਦ ਅਸੀਂ ਵੱਡਾ ਐਕਸ਼ਨ ਪ੍ਰੋਗਰਾਮ ਦੇਵਾਂਗੇ। ਜਦੋਂ ਅਸੀਂ ਰਾਤ ਭਰ ਸਾਰਾ ਕੁਝ ਵਿਚਾਰਿਆ ਕਿ ਕਿਹੜੀ ਤਰੀਕ ਨੂੰ ਕੀ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ, ਸਾਰੀ ਵਿਚਾਰ ਚਰਚਾ ਕਰਨ ਤੋਂ ਬਾਅਦ ਸਾਡੇ ਕੋਲੇ ਦਿਨ ਨਿਕਲਦਾ ਸੀ ਕਿ 15 ਅਗਸਤ ਨੂੰ ਕੋਈ ਐਕਸ਼ਨ ਕੀਤਾ ਜਾ ਸਕਦਾ ਹੈ। ਲੇਕਿਨ 15 ਅਗਸਤ ਹੈ ਜਿਹੜਾ, ਉਹ ਦਿਨ ਕੌਮੀ ਇਨਸਾਫ ਮੋਰਚੇ ਨੇ ਉਹਨਾਂ ਸਾਡੇ ਨੌਜਵਾਨਾਂ ਦੀ ਖਾਤਰ, ਜਿਨ੍ਹਾਂ ਨੇ ਉਮਰ ਸਾਰੀ ਜੇਲ੍ਹਾਂ 'ਚ ਬੈਠਿਆਂ ਨੇ ਨਜਾਇਜ਼ ਤੌਰ ਤੇ ਲੰਘਾ ਲਈ, ਔਰ ਉਹਨਾਂ ਦੀ ਰਿਹਾਈ ਦੇ ਲਈ ਜਿਹੜੀ ਉਹ ਲੜਾਈ ਲੜੀ ਜਾ ਰਹੀ ਹੈ, ਉੱਥੇ ਵੀ ਸਾਡਾ ਸਾਰਿਆਂ ਦਾ ਸਹਿਯੋਗ ਆ, ਅਸੀਂ ਸਹਿਯੋਗ ਕਰ ਰਹੇ ਹਾਂ। ਇਸ ਕਰਕੇ ਉਹ ਦਿਨ ਜਿਹੜਾ 15 ਵੀ ਸਾਡਾ ਸਾਰਿਆਂ ਦਾ ਉਧਰਲੇ ਪਾਸੇ ਬਿਜ਼ੀ ਹੈ, ਜਿਹਦੇ ਕਰਕੇ ਅਸੀਂ ਉਹ ਨਹੀਂ ਕਰ ਸਕੇ। ਔਰ ਬਾਕੀ ਜਿਹੜਾ ਟਾਈਮ ਹੈ ਸਾਰਾ ਸਾਡੇ ਕੋਲੇ 18 ਅਗਸਤ ਤੱਕ ਪੂਰੇ ਭਾਰਤ ਦੇ ਵਿੱਚ ਵੱਡੀਆਂ ਕਿਸਾਨ ਮਹਾਪੰਚਾਇਤਾਂ ਉਹਨਾਂ ਗੱਲਾਂ ਨੂੰ ਲੈ ਕੇ ਹੋਣੀਆਂ ਨੇ, ਜਿਵੇਂ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਲਈ ਬੜੀ ਉਤਾਵਲੀ ਹੈ, ਐਮਐਸਪੀ ਗਰੰਟੀ ਕਾਨੂੰਨ ਤੇ ਨਾਲ ਵਾਲੀਆਂ ਮੰਗਾਂ ਨੂੰ ਲੈ ਕੇ ਉਹ ਅਧੂਰੀਆਂ ਪਈਆਂ ਨੇ, ਉਹਦੀ ਲੜਾਈ ਜਾਰੀ ਹੈ। ਔਰ ਉਹ ਉਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ ਲਈ ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ, ਉਹਨਾਂ ਨੂੰ ਵਾਪਸ ਕਰਵਾਉਣ ਲਈ ਅਸੀਂ 25 ਅਗਸਤ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ ਦਿੱਲੀ ਦਾ, ਇੱਕ ਦਿਨ ਦਾ ਪ੍ਰੋਗਰਾਮ ਹੈ। ਔਰ ਉਹਦੇ ਲਈ ਅਸੀਂ ਤਿਆਰੀ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚ ਕਾਨਫਰੰਸਾਂ ਕਰਨੀਆਂ ਹੈ। ਤਾਂ ਸ਼ਡਿਊਲ ਚੈੱਕ ਕੀਤਾ ਤਾਂ ਸ਼ਡਿਊਲ ਬੜਾ ਬਿਜ਼ੀ ਸੀ। 30 ਤਰੀਕ ਨੂੰ ਅਸੀਂ ਯੂਪੀ 'ਚ ਹਾਂ। ਉਸ ਤੋਂ ਬਾਅਦ 7 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਲੈਂਡ ਪੂਲਿੰਗ ਦੇ ਸੰਬੰਧ 'ਚ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਅੰਦਰ 60,000 ਏਕੜ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਬਿਨਾਂ ਕਿਸੇ ਮਤਲਬ ਤੋਂ, ਅੱਜ ਆਪਣਾ ਵਿਸ਼ਾ ਨਹੀਂ ਉਹ, ਲੇਕਿਨ ਮੈਂ ਦੱਸਣਾ ਇਸ ਲਈ ਜ਼ਰੂਰੀ ਸਮਝਦਾ ਕਿ ਰੁਝੇਵੇਂ ਕਿਹੋ ਜਿਹੇ ਨੇ। 7 ਤਰੀਕ ਤੁਹਾਨੂੰ ਇੱਕ ਲੁਧਿਆਣੇ ਦੇ ਅੰਦਰ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ ਔਰ ਇਸੇ ਤਰ੍ਹਾਂ ਤਰਤੀਬ ਨਾਲ ਹਰਿਆਣੇ 'ਚ ਹੋਣੀਆਂ ਨੇ ਦੋ, ਦੋ ਰਾਜਸਥਾਨ 'ਚ ਹੋਣੀਆਂ ਨੇ, ਤਿੰਨ ਯੂਪੀ 'ਚ ਹੋਣੀਆਂ ਨੇ, ਦੋ ਮੱਧ ਪ੍ਰਦੇਸ਼ 'ਚ ਹੋਣੀਆਂ ਨੇ, ਦੋ ਪੰਜਾਬ 'ਚ ਹੋਣੀਆਂ ਨੇ। ਉਹ ਟਾਈਮ ਸਾਡਾ ਬਾਕੀ ਸਾਰਾ ਮਤਲਬ ਇਸ ਤਰ੍ਹਾਂ ਵਿਅਸਤ ਸੀ, ਜਿਹਦੇ 'ਚੋਂ ਅਸੀਂ ਇਹ ਕੀਤਾ ਕਿ ਠੀਕ ਹੈ, ਪ੍ਰਸ਼ਾਸਨ ਵੀ ਕਹਿੰਦਾ ਹੈ ਕਿ ਅਸੀਂ ਮੀਟਿੰਗ ਕਰਨੀ ਚਾਹੁੰਦੇ ਹਾਂ, ਅਗਰ ਕਮੇਟੀ ਵੀ ਚਾਹੁੰਦੀ ਹੈ ਕਿ ਮੀਟਿੰਗ ਕਰਨੀ ਚਾਹੁੰਦੇ ਹਾਂ, ਤਾਂ ਅਸੀਂ ਇਹ ਪ੍ਰੋਗਰਾਮ ਇੱਕ ਕਲੀਅਰ ਕਰ ਦਈਏ ਕਮੇਟੀ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ। ਅਸੀਂ 7 ਸਤੰਬਰ ਨੂੰ ਇੱਥੇ ਵੱਡਾ ਇਕੱਠ ਕਰਾਂਗੇ, ਬੜਾ ਮਜ਼ਬੂਤ ਪ੍ਰੋਗਰਾਮ ਹੋਏਗਾ, ਮਾਰਚ ਕਰਕੇ ਲੈ ਕੇ ਆਵਾਂਗੇ ਇੱਥੇ। ਉਹ ਸਮੇਂ ਦੇ ਮੁਤਾਬਕ ਨੇੜੇ ਜਾ ਕੇ ਮੀਟਿੰਗ ਕਰਕੇ ਅਸੀਂ ਕਿੱਥੋਂ ਮਾਰਚ ਸ਼ੁਰੂ ਕਰਨਾ, ਕਿਵੇਂ ਕਰਨਾ ਹੈ, ਉਹ ਚਰਚਾ ਦਾ ਵਿਸ਼ਾ ਅਗਲੀਆਂ ਮੀਟਿੰਗਾਂ ਦੇ ਵਿੱਚ ਤੈਅ ਕਰ ਲਾਂਗੇ। ਔਰ ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਵੀ ਤੈਅ ਕੀਤਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਨਾ ਤੇ ਵਡਾਲਾ ਸਾਹਿਬ ਦਾ ਹੈ, ਨਾ ਉਹਨਾਂ ਸ਼ਖਸੀਅਤਾਂ ਦਾ ਹੈ ਜਿਹੜੇ ਲਗਾਤਾਰ 5 ਸਾਲ ਤੋਂ ਲੜ ਰਹੇ ਨੇ, ਇਹ ਕਿਸੇ ਇੱਕ ਦਾ ਨਹੀਂ ਹੈ। ਅਸੀਂ ਵੀ ਤਾਂ ਅੱਜ ਤੱਕ ਭੁੱਲ ਕੇ ਹੀ ਬੈਠੇ ਰਹੇ ਹਾਂ ਨਾ, ਅਸੀਂ ਇਹਦਾ ਹਿੱਸਾ ਨਹੀਂ ਬਣੇ। ਤੋ ਭੁੱਲ ਕਿਸੇ ਤੋਂ ਵੀ ਹੋ ਸਕਦੀ ਹੈ, ਧਿਆਨ ਕਿਸੇ ਦਾ ਵੀ ਪਾਸੇ ਜਾ ਸਕਦਾ ਹੈ। ਅੱਜ ਵਕਤ ਹੈ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਿੱਖ ਸੰਗਤਾਂ ਨੂੰ, ਸੰਸਥਾਵਾਂ ਨੂੰ ਸਾਡੀ ਅਪੀਲ ਹੈ, ਇਸ ਦਾ ਮਤਲਬ ਸਹਿਯੋਗ ਕਰਨ ਦੀ ਲੋੜ ਹੈ, ਸਹਿਯੋਗ ਕਰਨਾ ਚਾਹੀਦਾ ਹੈ, ਸਹਿਯੋਗ ਕਰੋ। ਨਾਲ ਇੱਕ ਅਸੀਂ ਜਿਹੜਾ ਮੀਟਿੰਗ ਦੇ ਵਿੱਚ ਹੋਰ ਵੱਡਾ ਫੈਸਲਾ ਲਿਆ ਹੈ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਜਿੰਨੇ ਸ੍ਰੀ ਗੁਰਦੁਆਰਾ ਸਾਹਿਬਾਨ ਬਣੇ ਨੇ ਤੇ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨੇ ਜਿਹੜੀਆਂ, ਉਹ ਸਾਰੀਆਂ ਕਮੇਟੀਆਂ ਨੂੰ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ, ਦਿੱਤੇ ਹੋਏ ਪ੍ਰੋਗਰਾਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਜਿਹੜਾ 7 ਸਤੰਬਰ ਦਾ ਦਿਨ ਹੈ, ਉਹ ਆਪਣਾ ਸਾਰਿਆਂ ਦਾ ਔਰ ਆਪਣੇ ਗੁਰੂ ਨਾਲ ਰਿਲੇਟਡ ਹੈ, ਉਹ ਕਿਸੇ ਇਕੱਲੇ ਦਾ ਨਹੀਂ ਹੈ। ਤਾਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਹਜ਼ੂਰੀ ਕਰ ਰਹੇ ਹੋ, ਉਹਦੀ ਹਾਜ਼ਰੀ ਭਰ ਰਹੇ ਹੋ, ਉਹਦੀ ਸੇਵਾ ਕਰ ਰਹੇ ਹੋ, ਤਾਂ ਭਾਈ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਗੁਰੂ ਸਾਨੂੰ ਆਵਾਜ਼ ਮਾਰਦਾ ਉੱਥੇ ਅਸੀਂ ਇਕੱਠੇ ਹੋਈਏ। ਤੇ ਉਹਨਾਂ ਸਾਰਿਆਂ ਨੂੰ ਵੀ ਸਾਡੀ ਅਪੀਲ ਹੈ ਕਿ ਇੱਥੇ 7 ਤਰੀਕ ਨੂੰ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ। ਨਾਲ ਇੱਕ ਪ੍ਰੋਗਰਾਮ ਅਸੀਂ ਇਹ ਰੱਖਿਆ ਹੈ ਕਿ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਉਸ ਦਿਨ ਤੋਂ ਹਰ ਇੱਕ ਪਿੰਡ ਦੇ ਵਿੱਚ ਉਹ ਦਿਨ ਮਨਾਇਆ ਜਾਣਾ ਹੈ ਔਰ ਉਸ ਦਿਨ ਤੋਂ ਲੈ ਕੇ 7 ਦਿਨ ਲਗਾਤਾਰ ਇੱਕ ਹਫ਼ਤਾ ਪਿੰਡਾਂ ਦੀਆਂ ਸੰਗਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਰੋਜ਼ ਇਕੱਤਰਿਤ ਹੋਣ ਔਰ ਉੱਥੇ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ, ਔਰ ਉਹ ਪਾਠ ਕਰਨ ਤੋਂ ਉਪਰੰਤ ਇਸ ਮੋਰਚੇ ਦੀ ਚੜ੍ਹਦੀ ਕਲਾ ਲਈ, ਇਸ ਮੋਰਚੇ ਦੀ ਫਤਿਹ ਦੀ ਅਰਦਾਸ ਕਰਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਪ੍ਰੋਗਰਾਮ ਉਲੀਕੇ ਗਏ ਨੇ ਅੱਜ, ਜਿਹੜੇ ਉਲੀਕੇ ਗਏ ਨੇ। ਔਰ ਬਾਕੀ ਗੱਲ ਹੈ ਜਿਹੜੀ ਤੁਹਾਡੇ ਨਾਲ ਬਲਦੇਵ ਸਿੰਘ ਸਿਰਸਾ ਜੀ ਕਰਨਗੇ ਜਾਂ ਬਾਕੀ ਜਿਹੜਾ ਰਹਿੰਦੀ।
ਡੱਲੇਵਾਲ ਸਾਹਿਬ, ਤੁਹਾਨੂੰ ਸੁਨੇਹਾ ਦਿੱਤਾ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹੁਣ ਕਦੋਂ ਮੀਟਿੰਗ ਕਰਨ ਜਾ ਰਹੇ ਹੋ? ਕਿਸ ਤਰ੍ਹਾਂ ਦੀ ਮੀਟਿੰਗ ਹੋਏਗੀ?
ਦੇਖੋ, ਬੇਨਤੀ ਹੈ, ਉਹਨਾਂ ਦੇ ਹੱਥ ਦੇ ਵਿੱਚ ਗੇਮ ਹੈ। ਉਹ ਸਾਡੇ ਨਾਲ ਜਦੋਂ ਵੀ ਸੰਪਰਕ ਕਰਨਗੇ, ਮੈਂ ਇਕੱਲੇ ਨੇ ਨਹੀਂ ਮੀਟਿੰਗ ਕਰਨੀ, ਵਡਾਲਾ ਸਾਹਿਬ ਹੋਣਗੇ, ਸਾਰਾ ਐਸਕੇਐਮ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ ਇਹ ਵੀ ਹੋਣਗੇ, ਕਿਉਂਕਿ ਜਿਸ ਤਰ੍ਹਾਂ ਦੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ, ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਸਾਡੇ ਕੋਲੇ ਸਮਾਂ ਅਵੇਲੇਬਿਲਟੀ ਸਾਰੇ ਲੀਡਰਾਂ ਦੀ ਜਿਹੜੇ ਦਿਨ ਦੀ ਹੋਏਗੀ, ਉਹਨਾਂ ਨਾਲ ਜਦੋਂ ਸਾਡੇ ਨਾਲ ਗੱਲ ਕਰਨਗੇ ਅਸੀਂ ਸੈੱਟ ਕਰ ਲਾਂਗੇ, ਜਿਹੜੀ ਡੇਟ ਸੈੱਟ ਕਰਨਗੇ ਉਹ ਸਾਡੇ ਨਾਲ। ਲੇਕਿਨ ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜਦੇ। ਮੀਟਿੰਗ ਅਗਰ ਉਹ ਚਾਹੁੰਦੇ ਨੇ ਕਰਨ ਨੂੰ ਤਾਂ ਅਸੀਂ ਮੀਟਿੰਗ ਲਈ ਆਵਾਂਗੇ।
ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਅੱਜ? ਤੁਸੀਂ ਕਿਹਾ ਕਿ ਰਾਤ ਨੂੰ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ।
ਦੇਖੋ, ਪ੍ਰਸ਼ਾਸਨ ਦੇ ਨਾਲ ਮੇਰੀ ਅੱਜ ਇੱਥੋਂ ਦੇ ਐਸਪੀ ਨਾਲ ਗੱਲ ਹੋਈ ਟੈਲੀਫੋਨ ਤੇ, ਔਰ ਉਹਨੇ ਮੈਨੂੰ ਕਿਹਾ ਵੀ ਅਸੀਂ ਚਾਹੁੰਦੇ ਆ, ਕਮੇਟੀ ਚਾਹੁੰਦੀ ਹੈ, ਚੇਅਰ ਪ੍ਰਧਾਨ ਚਾਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ ਤੁਹਾਡੇ ਨਾਲ ਮੀਟਿੰਗ ਕਰਨਾ। ਅਸੀਂ ਕਿਹਾ ਵੀ ਅਸੀਂ ਮੀਟਿੰਗ ਤੋਂ ਕਦੇ ਭੱਜਦੇ ਨਹੀਂ, ਔਰ ਉਸੇ ਦੇ ਵਿੱਚੋਂ ਹੀ ਆ ਇੰਨਾ ਟਾਈਮ ਉਹਨਾਂ ਨੂੰ ਦਿੱਤਾ ਹੋਇਆ ਹੈ, ਨਹੀਂ ਤਾਂ ਇਹ ਪ੍ਰੋਗਰਾਮ ਪਹਿਲਾਂ ਆਉਣਾ ਸੀ। ਇਹ ਜਿਹੜਾ ਟਾਈਮ ਦਿੱਤਾ, ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ, ਮੱਦੇਨਜ਼ਰ ਰੱਖਦਿਆਂ ਉਹਨਾਂ ਨੂੰ ਟਾਈਮ ਦਿੰਦੇ ਹਾਂ। ਦੇਖਦੇ ਹਾਂ ਕਿ ਉਹ ਕਿੰਨੇ ਸੀਰੀਅਸ ਨੇ, ਕਿੰਨੇ ਸੰਜੀਦਾ ਨੇ। ਅਗਰ ਅੱਜ ਵੀ ਉਹਨਾਂ ਦੀ ਕੋਈ ਟਾਲ ਮਟੋਲ ਦੀ ਨੀਤੀ ਆਏਗੀ ਤਾਂ ਸਾਡੇ ਸਾਹਮਣੇ ਆ ਜਾਏਗੀ, ਔਰ ਉਹਦੇ ਤੇ ਫਿਰ ਮਤਲਬ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਕਿੰਨੀ ਸਖਤੀ ਨਾਲ ਦੇਣਾ, ਫਿਰ ਉਹਦੇ ਚੋਂ ਆ ਜਾਏਗੀ।
ਤੁਸੀਂ ਕਾਰਵਾਈ ਦੀ ਗੱਲ ਕੀਤੀ ਆ, ਹਮੇਸ਼ਾ ਹੀ ਧਾਰਮਿਕ ਸਜ਼ਾਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਆਈ ਆ, ਜਿਹੜਾ ਵੀ ਕੋਈ ਮਰਿਆਦਾ ਨੂੰ ਭੰਗ ਕਰਦਾ ਹੈ, ਤੇ ਜੇ ਸਿਵਲ ਦੇ ਵਿੱਚ ਹੋਵੇ ਤਾਂ ਪਰਚੇ ਕੱਟੇ ਜਾਂਦੇ ਆ 295 ਵਰਗੇ। ਤੇ ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਊ?
ਦੇਖੋ, ਸਵਾਲ ਇਹ ਹੈ, ਹਾਂ ਬੜੀ ਵੱਡੀ ਵਧੀਆ ਗੱਲ ਕੀਤੀ ਹੈ। ਮੰਨ ਲਓ ਮੈਂ ਅੰਮ੍ਰਿਤ ਛਕਿਆ, ਮੈਂ ਅੰਮ੍ਰਿਤ ਦੀ ਛਕਿਆ ਹੋਣ ਦੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਬਾਵਜੂਦ ਅਗਰ ਕੋਈ ਕੁਤਾਹੀ ਕਰਦਾ, ਆਪਦੇ ਨਿੱਜੀ ਜੀਵਨ ਦੇ ਵਿੱਚ ਕੋਈ ਕੁਤਾਹੀ ਕਰਦਾ, ਤਾਂ ਉਹਨੂੰ ਸਜ਼ਾ ਸਿੰਘ ਸਾਹਿਬਾਨ ਲਾ ਦਿੰਦੇ ਨੇ। ਕੀ ਲਾਉਂਦੇ ਨੇ? ਪ੍ਰਸ਼ਾਦ ਕਰਵਾਓ, ਕਰਵਾ ਕੇ ਜੀ ਸੰਗਤ ਇੱਥੇ ਕਰਵਾਓ, ਇੱਥੇ ਤੁਸੀਂ ਬਰਤਨ ਸਾਫ਼ ਕਰੋ, ਕੁਛ ਵੀ ਲਾ ਸਕਦੇ ਨੇ। ਲੇਕਿਨ ਇਹ ਜਿਹੜੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ਾਂ ਦੇ ਉੱਤੇ ਇਹ ਕਮੇਟੀ ਬਣੀ, ਕਮਿਸ਼ਨ ਬਣਿਆ, ਔਰ ਇਹ ਕਮਿਸ਼ਨ ਨੇ ਉਹ ਦੋਸ਼ੀ ਸਾਬਤ ਕਰਤੇ, ਔਰ ਕਮੇਟੀ ਦੀ ਸਟੇਟਮੈਂਟ ਆ ਚੁੱਕੀ ਹੈ ਕਿ ਇਹਨਾਂ ਦੇ ਉੱਤੇ ਕ੍ਰਿਮੀਨਲ ਪਰਚੇ ਹੋਣੇ ਨੇ, FIR lodge ਹੋਣੀ ਆ, ਫੌਜਦਾਰੀ ਮੁਕੱਦਮੇ ਦਰਜ ਹੋਣੇ ਨੇ। ਔਰ ਜਦੋਂ ਕਮੇਟੀ ਸਮਝਦੀ ਆ ਕਿ ਫੌਜਦਾਰੀ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤਾਂ ਅੱਜ ਸਰਚ ਨਹੀਂ ਮੰਗਦੇ, ਉਹ ਕਮੇਟੀ ਮੰਗ ਰਹੀ ਹੈ। ਕਮੇਟੀ ਨੇ ਕਿਹਾ, ਔਰ ਕਿਹਦੇ ਆਧਾਰ ਦੇ ਉੱਤੇ? ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਨਾਮੇ ਦੇ, ਉਹਨਾਂ ਦੇ ਹੁਕਮਾਂ ਦੇ ਆਧਾਰ ਦੇ ਉੱਤੇ। ਸੋ ਉਹ ਹੋਣੀ ਚਾਹੀਦੀ ਹੈ, ਸਾਡਾ ਕਲੀਅਰ ਕੱਟ। ਦੂਜੀ ਗੱਲ ਮੈਂ ਹੋਰ ਕਰਦਾ ਹਾਂ, ਦੇਖੋ, ਇੱਕ ਗੱਲ ਸੁਣਿਓ ਕਿ ਕਮੇਟੀ ਦਾ ਪ੍ਰਧਾਨ ਹੈ, ਅਗਰ ਉਹਦੇ ਨਾਲ ਧੱਕਾ ਮੁੱਕੀ ਹੋ ਜਾਂਦੀ ਹੈ, ਉਹਦੇ ਨਾਲ ਕਿਤੇ ਕੋਈ ਇਹ ਜਿਹਾ ਇਨਸੀਡੈਂਟ ਵਾਪਰ ਜਾਂਦਾ ਹੈ, ਤਾਂ ਕੇਸ ਕਿਹੜਾ ਦਰਜ ਹੁੰਦਾ ਹੈ? ਫੌਜਦਾਰੀ। ਜਾਗਤ ਜੋਤ ਸਾਡੇ ਗੁਰੂ ਸਾਹਿਬ ਦੇ ਨਾਲ ਅਗਰ ਇਹ ਛੇੜਛਾੜ ਹੋ ਰਹੀ ਹੈ, ਤਾਂ ਮੈਨੂੰ ਲੱਗਦਾ ਹੈ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਠੋਕ ਕੇ ਉਹਨਾਂ ਨੂੰ, ਮਤਲਬ ਉਹਨਾਂ ਦੇ ਖਿਲਾਫ FIR ਦਰਜ ਕਰਾ ਕੇ ਕ੍ਰਿਮੀਨਲ ਕੇਸ ਦਰਜ ਕਰਾਉਣਾ ਚਾਹੀਦਾ। ਆਹ ਅਕਾਲ ਤਖਤ ਸਾਹਿਬ ਦੀ ਕਮੇਟੀ ਨਾਲੋਂ ਤਾਂ ਅਸੀਂ ਵੱਡੇ ਨਹੀਂ, ਅਕਾਲ ਤਖਤ ਨਾਲੋਂ ਵੱਡੇ ਨਹੀਂ ਆ। ਜੋ ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਹੁਕਮਾਂ ਮੁਤਾਬਕ ਬਣੇ ਕਮਿਸ਼ਨ ਨੇ ਜਿਨ੍ਹਾਂ ਨੂੰ ਦੋਸ਼ੀ ਠਹਿਰਾਤਾ, ਉਹੀ ਦੋਸ਼ੀ ਨੇ। ਉਹ ਸਾਡੇ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ, ਸਮੁੱਚੇ ਸਿੱਖ ਜਗਤ ਦੇ, ਸਮੁੱਚੀ ਕੌਮ ਦੇ ਦੋਸ਼ੀ ਨੇ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ, ਚਾਹੀਦੀ ਹੈ।
ਠੀਕ ਹੈ।